ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਆਪਾਂ ਅਕਸਰ ਹੀ ਵੇਖਦੇ ਹਾਂ ਕਿ Congress ਪਾਰਟੀ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੂੰ ਭੰਡਦੀ ਨਜ਼ਰ ਆਉਂਦੀ ਨੇ ਕਿ ਇਹਨਾਂ ਦੇ ਵਿਧਾਇਕ, ਮੰਤਰੀ, ਆਗੂ ਇਹਨਾਂ ਦੇ ਇਮਾਨਦਾਰ ਨਹੀਂ ਹਨ। ਚਾਹੇ ਵਾਰ-ਵਾਰ ਮੁੱਖ ਮੰਤਰੀ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਇਮਾਨਦਾਰ ਹਾਂ, ਲੇਕਿਨ Congress ਪਾਰਟੀ ਹਮੇਸ਼ਾ ਹੀ ਕਹਿੰਦੀ ਹੈ ਕਿ ਇਹਨਾਂ ਨੇ ਇੱਕ ਵੀ ਪੰਜਾਬ ਦੇ ਵਿੱਚ ਇਮਾਨਦਾਰੀ ਨਾਲ ਕੰਮ ਨਹੀਂ ਕੀਤਾ ਤੇ ਇਹ ਕਾਫੀ ਜ਼ਿਆਦਾ ਜਿਹੜੇ ਘਪਲੇ ਕਰਦੇ ਵੀ ਨਜ਼ਰ ਆਉਂਦੇ ਨੇ। ਤੇ ਵਾਰ-ਵਾਰ ਜਿਹੜੀ ਬੀਜੇਪੀ ਵੱਲੋਂ ਵੀ ਵੱਡੇ ਸ਼ਿਕੰਜ ਕੱਸੇ ਜਾਂਦੇ ਨੇ Congress ਪਾਰਟੀ ਵੱਲੋਂ ਕਿ ਬੀਜੇਪੀ ਵੀ ਕਿਤੇ ਨਾ ਕਿਤੇ ਦੇਸ਼ ਭਰ ਦੇ ਵਿੱਚ ਜਿਹੜਾ ਹੈ ਆਪਣੇ ਹੁਕਮ ਚਲਾ ਰਹੀ ਹੈ, ਜਿਹੜੇ ਆਪਣੇ ਜੋ ਹੈ ਭ੍ਰਿਸ਼ਟਾਚਾਰੀ ਕਰ ਰਹੀ ਹੈ ਤੇ ਇਹਨਾਂ ਦੇ ਵਿਧਾਇਕਾਂ ਮੰਤਰੀਆਂ ਵੱਲੋਂ ਰੱਜ ਕੇ ਭ੍ਰਿਸ਼ਟਾਚਾਰੀ ਕੀਤੀ ਜਾਂਦੀ ਹੈ। ਲੇਕਿਨ ਇਸ ਵਾਰ Congress ਪਾਰਟੀ ਦੇ ਮੌਜੂਦਾ ਵਿਧਾਇਕ ਜਿਹੜੇ ਨੇ ਉਹ ED ਦੇ ਅੜਿੱਕੇ ਚੜ੍ਹ ਗਏ ਨੇ। ਤੁਹਾਨੂੰ ਦੱਸੀਏ ਕਿ ਕਰਨਾਟਕ ਦੇ ਉੱਤਰ ਕੰਨੜ ਜ਼ਿਲ੍ਹੇ ਦੇ ਕਾਰਵਾਰ ਹਲਕੇ ਤੋਂ Congress ਵਿਧਾਇਕ ਸਤੀਸ਼ ਕ੍ਰਿਸ਼ਨ ਸੈਲ ਦੇ ਘਰ ਤੇ ਇਨਫੋਰਸਮੈਂਟ ਡਾਇਰੈਕਟਰ ED ਦੇ ਅਧਿਕਾਰੀਆਂ ਨੇ ਛਾਪਾ ਮਾਰਿਆ ਤੇ 24 ਤੋਂ ਵੱਧ ED ਅਧਿਕਾਰੀਆਂ ਨੇ ਘਰ ਦੇ ਮੌਜੂਦਾ ਦਸਤਾਵੇਜ਼ ਅਤੇ ਜਾਂਚ ਕੀਤੀ। ਵਿਧਾਇਕ ਸਤੀਸ਼ ਸੈਲ ਅਤੇ ਉਹਨਾਂ ਦਾ ਪਰਿਵਾਰ ਚੱਲ ਰਹੇ ਵਿਧਾਨ ਸਭਾ ਸੈਸ਼ਨ ਕਾਰਨ ਬੈਂਗਲੁਰੂ ਵਿੱਚ ਹਨ। ਗੈਰ ਕਾਨੂੰਨੀ ਧਾਤ ਦੀ ਤਸਕਰੀ ਦੇ ਇੱਕ ਮਾਮਲੇ ਵਿੱਚ ਜੇਲ੍ਹ ਦੀ ਸਜ਼ਾ ਕੱਟ ਚੁੱਕੇ ਵਿਧਾਇਕ ਸੈਲ ਨੂੰ ਬੈਲਕੇਰੀ ਬੰਦਰਗਾਹ ਤੋਂ ਮਲਿਕਾ ਅਰਜੁਨ ਸ਼ਿਪਿੰਗ ਕੰਪਨੀ ਰਾਹੀਂ ਵਿਦੇਸ਼ ਵਿੱਚ ਗੈਰ ਕਾਨੂੰਨੀ ਧਾਤ ਦੀ ਤਸਕਰੀ ਦੇ ਮਾਮਲੇ ਵਿੱਚ ਦੋਸ਼ੀ ਠਹਿਰਾਇਆ ਗਿਆ ਸੀ। ਸੇਵਾ ਮੁਕਤ ਲੋਕਾਯੁਕਤ ਜਸਟਿਸ ਸੰਤੋਸ਼ ਹੇਗੜੇ ਦੀ ਅਗਵਾਈ ਵਾਲੀ ਇੱਕ ਟੀਮ ਦੀ ਸ਼ਿਕਾਇਤ ਦੇ ਆਧਾਰ ਤੇ ਲੋਕ ਪ੍ਰਤੀਨਿਧੀਆਂ ਦੀ ਵਿਸ਼ੇਸ਼ ਅਦਾਲਤ ਨੇ ਪਿਛਲੇ ਅਕਤੂਬਰ ਵਿੱਚ ਸਤੀਸ਼ ਸੈਲ ਨੂੰ 7 ਸਾਲ ਦੀ ਕੈਦ ਅਤੇ 14 ਕਰੋੜ ਰੁਪਏ ਦੇ ਜੁਰਮਾਨੇ ਦੀ ਸਜ਼ਾ ਸੁਣਾਈ ਸੀ। ਸੈਲ ਨੇ ਅਦਾਲਤ ਦੇ ਹੁਕਮ ਨੂੰ ਚੁਣੌਤੀ ਦਿੰਦੇ ਹੋਏ ਹਾਈ ਕੋਰਟ ਵਿੱਚ ਅਪੀਲ ਦਾਇਰ ਕੀਤੀ। ਅਪੀਲ ਤੇ ਵਿਚਾਰ ਕਰਦੇ ਹੋਏ ਅਦਾਲਤ ਦੀ ਸਜ਼ਾ ਨੂੰ ਮੁਅੱਤਲ ਕਰ ਦਿੱਤਾ ਤੇ ਜ਼ਮਾਨਤ ਵਿੱਚ ਹੋਏ ਜੁਰਮਾਨੇ ਦੀ ਰਕਮ ਦਾ 25% ਜਮ੍ਹਾਂ ਕਰਵਾਉਣ ਦਾ ਨਿਰਦੇਸ਼ ਦਿੱਤਾ ਸੀ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਜਿਹੜੇ ਕਰਨਾਟਕਾ ਦੇ ਉੱਤਰ ਕੰਨੜ ਜ਼ਿਲ੍ਹੇ ਦੇ ਕਾਰਵਾਰ ਨੇ Congress ਵਿਧਾਇਕ ਸਤੀਸ਼ ਕ੍ਰਿਸ਼ਨ ਸੈਲ ਦੇ ਘਰ ਦੇ ਵਿੱਚ ED ਨੇ ਛਾਪਾ ਮਾਰਿਆ ਹੈ। ਤੇ ਜਿੱਥੇ Congress ਵਾਰ-ਵਾਰ ਬੀਜੇਪੀ ਨੂੰ ਭੰਡਦੀ ਨਜ਼ਰ ਆਉਂਦੀ ਹੈ, ਵਾਰ-ਵਾਰ ਆਮ ਆਦਮੀ ਪਾਰਟੀ ਨੂੰ ਭੰਡਦੀ ਨਜ਼ਰ ਆਉਂਦੀ ਹੈ, ਲੇਕਿਨ ਇਸ ਵਾਰ Congress ਦਾ ਆਪਣਾ ਹੀ ਮੌਜੂਦਾ ਵਿਧਾਇਕ ED ਦੇ ਜੋ ਹੈ ਅੜਿੱਕੇ ਚੜ੍ਹ ਗਿਆ ਹੈ ਤੇ ਹੁਣ ਜਿਹੜਾ ਉਹਦਾ ਬਚਣਾ ਵੀ ਮੁਸ਼ਕਿਲ ਹੈ।